ਮੱਲਾਂਪੁਰ Bank 'ਚ ਆਏ ਗਾਹਕ ਨੂੰ ਗਾਰਡ ਨੇ ਮਾਰੀ ਗੋਲੀ, ਨੌਜਵਾਨ ਦੇ ਢਿੱਡ 'ਚ ਵੱਜੀ ਗੋਲੀ, ਪੀਜੀਆਈ ਜੇਰੇ ਇਲਾਜ ਨੌਜਵਾਨ ਦੀ ਹੋਈ ਮੌਤ। ਜ਼ਿਲ੍ਹਾ ਮੋਹਾਲੀ ਦੇ ਮੱਲਾਂਪੁਰ ਦੇ ਪਿੰਡ ਮਾਜਰੀ ਦੇ Bank ਵਿੱਚ ਦਿਨ ਦਿਹਾੜੇ ਗੋਲੀਆਂ ਚੱਲੀਆਂ ਹਨ। Bank ਦੇ ਸਿਕਿਉਰਿਟੀ ਗਾਰਡ ਨੇ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਇਹ ਨੌਜਵਾਨ Bank ਵਿੱਚ ਕੋਈ ਕੰਮ ਲਈ ਆਇਆ ਸੀ। ਮ੍ਰਿਤਕ ਦੀ ਪਛਾਣ ਮਨਵੀਰ ਸਿੰਘ ਵਜੋਂ ਹੋਈ ਹੈ। ਉਸ ਦੀ ਮਾਤਾ ਦਾ ਯੂਨੀਅਨ Bank ਵਿੱਚ ਅਕਾਊਂਟ ਹੈ। ਉਹ ਮੱਲਾਂਪੁਰ ਦੇ ਪਿੰਡ ਮਾਜਰੀ ਵਿਖੇ ਯੂਨੀਅਨ Bank ਵਿੱਚ ਆਪਣੀ ਮਾਤਾ ਦੇ ਕੰਮ ਆਇਆ ਸੀ। ਇਸ ਮੌਕੇ ਉਸ ਦੀ ਕਿਸੇ ਗੱਲ ਨੂੰ ਲੈ ਕੇ ਸਟਾਫ ਨਾਲ ਬਹਿਸ ਹੋ ਗਈ ਅਤੇ Bank ਵਾਲਿਆਂ ਨੇ ਉਸ ਨੂੰ ਬਾਹਰ ਜਾਣ ਲਈ ਕਹਿ ਦਿੱਤਾ। ਇਸ ਤੋਂ ਬਾਅਦ ਉਸ ਦੀ ਕਿਸੇ ਗੱਲ ਨੂੰ ਲੈ ਕੇ ਸਿਕਿਉਰਿਟੀ ਗਾਰਡ ਨਾਲ ਬਹਿਸ ਹੋ ਜਾਂਦੀ ਹੈ। ਸਿਕਿਉਰਿਟੀ ਗਾਰਡ ਗੁਰਵਿੰਦਰ ਸਿੰਘ ਨੇ ਮਨਵੀਰ ਸਿੰਘ ਗਾਹਕ ਉੱਤੇ ਗੋਲੀ ਚਲਾ ਦਿੱਤੀ, ਜੋ ਕਿ ਉਸ ਦੇ ਢਿੱਡ ਵਿੱਚ ਲੱਗੀ। ਮਨਵੀਰ ਸਿੰਘ ਨੂੰ ਪੀਜੀਆਈ ਇਲਾਜ ਲਈ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਪੁਲਿਸ ਨੇ ਗਾਰਡ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਬੇਟਾ ਪਤਾ ਕਰਨ ਆਇਆ ਤਾ ਜੀ ਵੀ ਪੈਸੇ ਤੁਸੀਂ ਕਾਹਤੇ ਕੱਟਦੇ, ਕਾਹਤੇ ਨਹੀਂ ਜੀ।
ਹਾਂ। ਹਾਂ।
ਮੁੰਡਿਆਂ ਨੂੰ ਜਾਣ ਨਹੀਂ ਦੇ ਅੰਦਰ ਜੀ।
ਹਾਂ।
ਫਿਰ ਉਹ ਸਿਕਿਉਰਿਟੀ ਗਾਰਡ ਨੇ ਬਾਹਰ ਕੱਢ ਕੇ ਜੀ ਗੋਲੀ ਚਲਾਤੀ ਛੋਟੀ ਨੂੰ। ਮੇਰਾ ਬੇਟਾ ਦੱਸਣ ਗਿਆ ਜੀ, ਕਹਿੰਦਾ ਮੰਮੀ ਜਲਦੀ ਆ ਜਾ ਵੀ ਗੋਲੀ ਚੱਲੀ।
ਹਾਂ।
ਮੈਂ ਨਹੀਂ ਜੀ, ਮੈਂ ਕੁਛ ਤਾਂ ਆਪਣੀ ਨਿਗਾਹ ਕਰਕੇ ਮੈਨੂੰ ਕਹਾਂ ਨੇ ਬੀਪੀ ਦੀ ਪ੍ਰੋਬਲਮ ਇਹਨਾਂ ਦੇ ਬੇਟੇ ਦੇ ਸਾਹਮਣੇ
ਗੋਲੀ ਸਾਡੇ ਸਾਹਮਣੇ ਚੱਲੀ ਹੈ ਜੀ।
ਹਾਂ,
ਚੱਲੀ ਨੇ।
ਨਹੀਂ, ਇਹ ਮੁੰਡੇ ਦੇ ਚੱਲੀ ਗਈ।
ਅੱਛਾ।
ਹਾਂਜੀ, ਫਿਰ ਇਹਨਾਂ ਨੇ ਮੈਨੂੰ ਦੱਸਿਆ ਜਾ ਕੇ ਵੀ ਤੁਸੀਂ ਆਈ ਵਾਰੀ ਕਾਹਤੇ ਤੁਸੀਂ ਪੈਸੇ ਉਹ ਕੱਟਦੇ ਆ, ਕਾਹਤੇ ਉਹ ਕਰ ਰਹੇ ਵੀ ਤੁਸੀਂ ਪੈਨਸ਼ਨ ਕਿਉਂ ਨਹੀਂ ਦਿੰਦੇ ਹੈਗੇ ਪੂਰੀ, ਵੀ ਤੁਸੀਂ ਆਹ ਮਤਲਬ ਦੱਸੋ।
ਅੱਛਾ, ਕਿੰਨੀ ਪੈਨਸ਼ਨ ਲੱਗੀ ਤੁਹਾਨੂੰ?
ਮੈਨੂੰ ਜੀ 1500 ਮਿਲਦੀ, 1500 ਮੇਰੇ ਬੇਟੇ ਨੂੰ, ਮੈਂ ਵਿਧਵਾ ਹਾਂ।
ਇਹਨੂੰ ਅਪਾਹਜ ਦੀ ਮਿਲਦੀ, ਤੁਹਾਨੂੰ ਵਿਧਵਾ ਪੈਨਸ਼ਨ।
ਹਾਂਜੀ, ਮੈਨੂੰ ਇਹ ਪੜ੍ਹਦਾ ਦੀ ਗੈਰ ਮੇਰੇ ਬੇਟੇ ਨੂੰ ਮਿਲਦੀ, ਦੂਸਰੇ ਨੂੰ ਤਾਂ ਮਿਲਦੀ ਨਹੀਂ।
ਠੀਕ ਹੈ। ਹਾਂ,
ਇਹਨਾਂ ਨੂੰ ਫਿਰ ਮੇਰੇ ਕਰਕੇ ਟੁੱਟ ਕੇ ਦੂਈ ਲੱਗੂਗੀ, ਹੈਂਡੀਕੈਪ ਵਾਲੀ ਲੱਗੂਗੀ।
ਹੈਂਡੀਕੈਪਟ ਤੇ, ਠੀਕ ਹੈ।
ਤਾਂ ਕਰਕੇ ਜੀ ਮੈਂ ਪੈਸਾ ਕਰਕੇ ਮੈਂ ਆਪਣੇ ਬੇਟੇ ਨਾਲ ਗੱਲ ਕਰੀ, ਉਹ ਕਹਿੰਦਾ ਮੰਮੀ, ਕਹਿੰਦਾ ਮੈਂ ਪਤਾ ਕਰਕੇ ਆਊਂਗਾ ਜੀ। ਮੈਂ ਕਿਹਾ ਬਈ ਪੁੱਤ ਤੂੰ ਹੁਣ ਨਾ ਜਾ ਪਤਾ ਕਰਨ, ਜਿੱਦਣ ਮੈਂ ਤੀਹ ਪੈਨਸ਼ਨ ਕਢਾਊਂਗੀ ਵੀ ਉੱਦਣ ਪਤਾ ਕਰੂੰਗੀ।
ਜਿੱਦਾਂ ਇਹ ਔਖਾ ਹੋਇਆ ਜੀ, ਉਦਾਂ ਇਹ ਬਾਬਾ ਜੀ ਦੇ ਨਾਲ।
ਫਿਰ ਉਹ ਮੁੰਡਾ ਦੂਆ ਜਿਹੜੇ ਗੋਲੀ ਲੱਗੀ ਹੈ ਜੀ, ਉਹ ਪਤਾ ਕਰਨ ਗਿਆ, ਕਹਿੰਦਾ ਜੀ ਮੈਨੂੰ ਪਤਾ।
ਹਾਂ, ਤੁਹਾਡਾ ਇਹ ਦੱਸੋ ਜੀ, ਹੁਣ ਤੁਹਾਡਾ ਮੁੰਡਾ ਠੀਕ ਹੈ ਜੀ?
ਹਾਂਜੀ, ਮੇਰਾ ਮੁੰਡਾ ਤਾਂ ਠੀਕ।
ਤੁਹਾਨੂੰ ਪਤਾ ਹੈ ਵੀ ਠੀਕ ਹੈ ਨਾ?
ਹਾਂਜੀ, ਪਰ ਜਿਹੜਾ ਮੁੰਡਾ ਗੋਲੀ ਲੱਗੀ ਹੈ ਹਾਲੇ ਉਹਦਾ ਕੋਈ ਪਤਾ ਨਹੀਂ ਹੈਗਾ ਵੀ ਬਚ ਜੂਗਾ।
ਠੀਕ ਹੈ। ਹਾਂ,
ਮੈਂ ਤਾਂ ਮਹਾਰਾਜ ਨੂੰ ਕਹਿੰਦੀ ਵੀ ਮਹਾਰਾਜ, ਪਰ ਉਹ ਪੁੱਤ ਬਚ ਜਾਏ, ਜਿਹੋ ਜਿਹਾ ਮੇਰਾ ਪੁੱਤ ਉਹ ਜਿਹਾ ਹੀ ਉਹ ਪੁੱਤ।
ਤੇ ਤੁਹਾਡੇ ਅਕਾਊਂਟ ਦੇ ਬਾਰੇ ਇੰਨੇ ਜਣਿਆਂ ਨੂੰ ਆਉਣ ਦੀ ਕੀ ਲੋੜ ਸੀ? ਤਿੰਨ ਜਣੇ ਆਏ ਆ ਉਹ।
ਨਹੀਂ, ਪਤਾ ਕਿਆ ਗੱਲ ਜੀ, ਮੈਂ ਤਾਂ ਹਲੇ ਆਪਣੇ ਬੇਟੇ ਨੂੰ ਇਹ ਗੱਲ ਕਰੀ ਸੀ, ਉਹ ਮੁੰਡਾ ਦੂਸਰਾ ਚੱਲਿਆ ਤਾਂ ਕਿਤੇ ਹੋਰ ਪਾਸੇ ਕੰਮ, ਮੈਨੂੰ ਨਹੀਂ ਜਾਂ ਪਤਾ ਹੀ ਵੀ ਮੁੰਡੇ ਨਾਲ ਉਹਨੇ ਫੋਨ ਕਰਿਆ, ਕਿਆ ਕਰਿਆ ਕਿਆ ਨਹੀਂ।
ਹਾਂ ਹਾਂ, ਕੋਈ
ਜਦ ਉਸਦੇ ਗੋਲੀ ਲੱਗੀ, ਮੇਰਾ ਬੇਟਾ ਮੈਨੂੰ ਘਰੋਂ ਦੱਸਣ ਗਿਆ।
ਤੁਹਾਨੂੰ ਆਪ ਨੂੰ ਤਾਂ ਪਤਾ ਹੋਣਾ ਨਾ ਵੀ ਸਾਡੇ ਅਕਾਊਂਟ ਦੇ ਵਿੱਚ ਇੰਨੇ ਪੈਸੇ ਆ, ਬੈਲੈਂਸ ਇੰਨੇ ਆ ਜਾਂ ਕਿਸ ਤਰ੍ਹਾਂ?
ਸਰ, ਪਤਾ ਕਿਆ ਗੱਲ ਹੈ ਜੀ, ਮੇਰੇ
ਪਹਿਲਾਂ ਕੌਣ ਕਢਾਉਣ ਆਉਂਦਾ? ਤੁਹਾਡਾ ਮੁੰਡਾ ਲੈ ਕੇ ਜਾਂਦਾ ਪੈਸੇ ਕਢਾ ਕੇ?
ਮੈਂ ਲੈ ਕੇ ਜਾਂਦੀ ਹਾਂ ਜੀ ਪਿਲਸਣ ਕਢਾ ਕੇ ਜੀ।
ਨਹੀਂ, ਫਿਰ ਤੁਸੀਂ ਆਪ ਕਿਉਂ ਨਹੀਂ ਪਹੁੰਚੇ ਉਸ ਟਾਈਮ, ਜੇ ਤੁਹਾਨੂੰ ਪਤਾ ਤਾਂ ਵੀ ਇਹ ਮੁੰਡਾ ਤੁਹਾਡਾ ਨਾਲ ਕਿਸੇ ਬੰਦਿਆਂ ਨੂੰ ਹੋਰ ਨੂੰ ਲੈ ਕੇ ਗਿਆ?
ਆਹ ਮੁੰਡਾ ਜੀ ਮੇਰਾ ਨਹੀਂ ਤਾਂ ਜਿਹੜਾ ਲੈ ਕੇ ਆਇਆ, ਬੁਲਾ ਕੇ ਲੈ ਕੇ ਆਇਆ ਮੁੰਡਾ, ਉਹ ਮਤਲਬ ਹੋਰ ਸੀ।
ਹਾਂ, ਅੱਛਾ, ਚਲੋ।
ਹਾਂਜੀ। ਨਹੀਂ, ਮੈਂ ਤਾਂ ਜੀ ਨਾ, ਮੈਂ ਤਾਂ ਦਰਖਾਸਤ ਦੇਣੀ ਸੀ, ਮੈਂ ਬੁਲਾ ਕੇ ਜਾ ਕੇ ਦਰਖਾਸਤ ਦੇਣੀ ਸੀ। ਮੈਂ ਪਹਿਲਾਂ ਤਾਂ ਸਰਪੰਚ ਬਚਣਾ, ਫਿਰ ਤੁਹਾਡੇ ਕੋਲ ਜਾਣਾ ਤਾਂ ਮੈਂ ਦਰਖਾਸਤ ਦੇਣੀ। ਇਹ ਆਈ ਵਾਰੀ ਹਰੇਕ ਦੇ ਪੈਸੇ।
ਤੁਹਾਨੂੰ ਲੱਗਦਾ ਕੋਈ ਬੈਂਕ ਵਾਲਿਆਂ ਦੀ ਕੋਈ ਮਤਲਬ ਖਾਲਸਤਾਨੀ ਸੀ ਵੀ ਤਾਂ ਤੁਹਾਨੂੰ ਇਹ ਮੁੰਡੇ ਨੂੰ ਤੁਹਾਡੇ ਨੂੰ ਆਉਣਾ ਪਿਆ, ਤਾਂ ਇਹ ਹਾਦਸਾ ਵਾਪਰਿਆ?
ਨਹੀਂ ਜੀ, ਹੋਰ ਤਾਂ
ਨਹੀਂ, ਤੁਹਾਨੂੰ ਇਹ ਲੱਗਦਾ ਵੀ ਕੋਈ ਫਰਾਡ ਕਰਦੇ ਆ ਬੈਂਕ ਵਾਲੇ ਕੋਈ ਪੈਸੇ ਨਾਲ ਤੁਹਾਡੇ ਨਾਲ?
ਇਹ ਹਰੇਕ ਗੱਲ ਇਹ ਕਰਦੇ ਜੀ, ਪੈਸਿਆਂ ਪਿੱਛੇ ਹੇਰਾ ਫੇਰੀ ਹਰੇਕ ਗੱਲ ਕਰਦੇ ਆ।
ਅੱਛਾ,
ਹਾਂਜੀ, ਹੋਰ ਬੈਂਕਾਂ ਮਾ ਕਿਸੇ ਮਾ ਨਹੀਂ ਹੋ ਰਿਹਾ ਜਿੰਨਾ ਇਸ ਮਾ ਹੋ ਰਿਹਾ।
ਚਲੋ ਕੋਈ ਨਹੀਂ, ਅਸੀਂ ਇਹ ਵੀ ਆਪਾਂ ਸਵਾਲ ਕਰਾਂਗੇ ਬੈਂਕ ਮੈਨੇਜਰ ਨੂੰ ਵੀ ਕੀ ਕਹਿੰਦੇ ਨੇ। ਠੀਕ ਹੈ।
ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ, ਇਹਨਾਂ ਦਾ ਇੱਥੇ ਅਕਾਊਂਟ ਹੈਗਾ ਵਾ ਬੈਂਕ ਦੇ ਵਿੱਚ ਇਹਨਾਂ ਦੇ ਮਦਰ ਦਾ। ਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਿਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ। ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ, ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ, ਤੇ ਉਹ ਹੁਣ ਪੀਜੀਆਈ ਲੈ ਗਏ ਆ। ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ, ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ, ਜਿਹਦੇ ਕਰਕੇ ਉਹਨੇ ਗੋਲੀ ਚਲਾਤੀ ਸੀ।
ਕੋਈ
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਇੱਕ ਚਲਾਈ ਆ ਜੀ ਗੋਲੀ, ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਏ, ਵੀ ਉਹਦੇ ਗੋਲੀ ਲੱਗੀ ਹੈ ਜਿਹੜੀ। ਤੇ ਬਾਕੀ ਜਾ ਕੇ ਇੱਕ ਵਾਰ ਪੀਜੀਆਈ ਦੇਖਦੇ ਆ ਜੀ, ਉੱਥੋਂ ਰੁਕਾ ਆ ਗਿਆ ਵਾ ਅਗਲੇ।
ਇਹ ਕਿਸ ਤਰ੍ਹਾਂ ਦੀ ਤੁਹਾਨੂੰ ਕੀ ਲੱਗਦਾ ਕੋਈ ਲੁੱਟ ਖੋਹ ਦਾ ਹੋ ਸਕਦਾ ਮਾਮਲਾ ਜਾਂ ਕੋਈ ਆਏ ਸੀ ਜਾਂ?
ਮਾਮਲਾ ਜੀ ਕੋਈ ਲੁੱਟਣ ਦੇ ਇਰਾਦੇ ਨਾਲ ਆਏ ਸੀ ਨੌਜਵਾਨ ਜਾਂ ਕਿਵੇਂ?
ਨਹੀਂ, ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ, ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਛ ਵੀ ਸਾਨੂੰ ਵੀ ਤੁਸੀਂ ਗਲਤ ਔਖੇ ਭਾਰੇ ਬੋਲਦੇ ਆ, ਜਿਹਦੇ ਕਰਕੇ ਇਹ ਬਾਹਰ ਨਿਕਲ ਗਏ ਸੀ। ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ, ਉਹਨੇ ਜਿਹੜੀ ਹੈਗੀ ਉਹਦੇ ਪਰ ਗੋਲੀ ਚਲਾਤੀ ਸੀ।
ਤੇ ਜੋ ਸਿਕਿਉਰਿਟੀ ਗਾਰਡ ਆ ਜੀ, ਉਹ ਫਿਰ ਅਰੈਸਟ ਕੀਤਾ ਗਿਆ ਜਾਂ
ਹਾਂਜੀ, ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ। ਅਜੇ ਦੇਖਦੇ ਹਾਂ ਜੀ ਅੱਗੇ ਉੱਥੋਂ ਕੀ ਉਹਦੇ ਆਉਂਦਾ ਤੇ ਅੱਗੇ ਕਾਰਵਾਈ ਕੀਤੀ ਜਾਊਗੀ ਜੀ।
ਵਾਹੀਕਲ ਵਗੈਰਾ ਜੀ?
ਵੈਪਨ ਉਹਦੇ ਕੋਲ ਹੀ ਸੀ ਜਿਹੜਾ ਹੈਗਾ, ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ ਫਿਰ
ਅੱਛਾ, ਜਿਹੜੇ ਨੌਜਵਾਨ ਦੀ ਗੋਲੀ ਲੱਗੀ ਹੈ ਜੀ, ਕਿਵੇਂ ਉਹਦੀ ਹਾਲਤ ਕਿਵੇਂ ਹੈ ਹੁਣ?
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਪੀਜੀਆਈ ਤੋਂ ਆਈ ਆ ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਇੱਕੇ ਨੌਜਵਾਨ ਦੀ ਲੱਗੀ ਉਹ?
ਇੱਕ ਦੀ ਲੱਗੀ ਅਜੇ ਤੱਕ ਜੀ ਜਿਹੜਾ ਹੈਗਾ ਵਾ ਇੱਕ ਦੇ।
ਬੈਂਕ ਵਾਲਿਆਂ ਵੱਲੋਂ ਕੀ ਬਿਆਨ ਦਿੱਤੇ ਗਏ ਜੀ? ਕੋਈ ਲੁੱਟਣ ਦੇ ਇਰਾਦੇ ਨਾਲ ਉਹਨਾਂ ਨੂੰ ਕਿਹਾ?
ਨਹੀਂ, ਅਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਅਜੇ, ਉਹ ਜਿਹੜੇ ਅਜੇ ਰਸਤੇ ਵਿੱਚ ਆ। ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ, ਕੋਈ ਲੁੱਟ ਦਾ ਇੱਦਾਂ ਦਾ ਕੋਈ ਹੈ ਨਹੀਂ, ਇਹ ਆਪਸ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ 'ਚ ਆ ਕੇ ਗੋਲੀ ਚਲਾਤੀ ਹੈ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਸੀਂ ਉੱਥੋਂ ਇਨਫੋਰਮੇਸ਼ਨ ਆਈ ਆ, ਅੱਗੇ ਜਿਹੜੀ ਹੈਗੀ ਆ ਬਣਦੀ ਤਫਤੀਸ਼ ਕਰਕੇ ਜੋ ਵੀ ਆ।